ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੁਝ ਵਿਅਕਤੀ ਗੁਰੂ ਘਰ ਦੀ ਕੰਧ ਕੋਲ ਅਜਿਹੀ ਚੀਜ਼ ਪੱਟ ਰਹੇ ਸੀ ਕਿ ਜਿਸ ਨੂੰ ਦੇਖ ਕੇ ਪਿੰਡ ਵਾਸੀਆਂ ਨੂੰ ਗੁੱਸਾ ਆ ਗਿਆ ਤੇ ਵਿਰੋਧ ਕੀਤਾ ਤੇ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ, ਕਿਉਂਕਿ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ। ਦੱਸ ਦਈਏ ਕਿ ਸ਼ਾਹਕੋਟ ਤਹਿਸੀਲ ਦੇ ਵਿੱਚ ਪੈਂਦੇ ਪਿੰਡ ਬਲਨੌ ਦੇ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਲੱਗੇ ਦਰਖਤ ਪੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪਿੰਡ ਦੇ ਰਹਿਣ ਵਾਲੇ ਸਰਬਜੀਤ ਸਿੰਘ ਪੁੱਤਰ ਸ਼ੰਕਰ ਨੇ ਕਿਹਾ ਕਿ ਪਿੰਡ ਦੇ ਇੱਕ ਐਨ ਆਰ ਆਈ ਦੀ ਸ਼ਹਿ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਲੱਗੇ ਦਰਖਤ ਪੁੱਟੇ ਗਏ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਇਸ ਦੇ ਸਬੰਧ ਵਿੱਚ jalandhar ਦੇ ਡਿਪਟੀ ਕਮਿਸ਼ਨਰ ਅਤੇ ਹੋਰ ਉੱਚ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਸਿੰਘ ਸਨ of Shankar Singh, ਪਿੰਡ ਬਲ ਨੌ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ jalandhar. ਅਸੀਂ ਇੱਥੇ ਜੋ ਕੱਲ੍ਹ ਵਾਕਿਆ ਹੋਇਆ, ਇੱਥੇ ਦਰਖਤ ਲਾਏ ਹੋਏ ਸੀਗੇ ਨਾਲ ਨਾਲ ਗੁਰਦੁਆਰੇ ਦੀ ਕੰਧ ਦੇ ਨਾਲ, ਕੋਈ ਛੇ ਸੱਤ ਸਾਲ ਤੋਂ ਲੱਗੇ ਹੋਏ ਸੀਗੇ। ਉਹਨਾਂ ਦਾ ਕੋਈ ਵੀ ਅੜਿੱਕਾ ਨਹੀਂ ਇੱਥੇ ਕੋਈ ਵੀ ਆ। ਇੱਥੇ ਕੱਲ੍ਹ ਕੁਛ ਅਨਸਰ ਹੀ ਕਹਿ ਸਕਦੇ ਹਾਂ, ਇੱਕ ਐਨ ਆਰ ਆਈ ਆਇਆ ਸਾਡੇ ਇੱਥੇ, ਧਾਰਾ ਸਿੰਘ ਸਨ of Kishan Singh. ਉਹਨੇ ਕੁਛ ਬੰਦੇ ਇਕੱਠੇ ਕਰਕੇ ਇੱਥੇ ਲਿਆ ਕੇ ਅਸੀਂ ਚਲੇ ਗਏ ਗੱਡੀ ਦੇ ਵਿੱਚ ਆਪਦੇ ਕੰਮ ਤੇ। ਇੱਥੇ ਉਹਨਾਂ ਨੇ ਦਰਖਤ ਵੱਢਣੇ ਸ਼ੁਰੂ ਕਰ ਦਿੱਤੇ, ਜੋ ਕਿ ਇੱਥੇ ਕੋਠੇ ਤੋਂ ਵੀ ਉੱਚੇ ਉੱਚੇ ਦਰਖਤ ਸੀਗੇ। ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹਦੇ ਵਿੱਚ ਬੰਦੇ ਬਗੀਚਾ ਸਿੰਘ, ਸਾਬਕਾ ਸਰਪੰਚ ਅਮਰੀਕ ਸਿੰਘ ਦਾ ਲੜਕਾ, ਤੇ ਉਹਨਾਂ ਦੇ ਚਾਚੇ ਦਾ ਪੁੱਤ ਕੁਲਵੰਤ ਸਿੰਘ, ਆਪਣੇ ਹੈਂ ਅੰਮ੍ਰਿਤਪਾਲ ਸਿੰਘ, ਲਾਲ ਸਿੰਘ, ਦੀਪਾ ਦੇ ਗੁਰਦੇਵ ਸਿੰਘ, ਗੁਰਪ੍ਰੀਤ ਸਿੰਘ, ਦਲਵਾਰ ਸਿੰਘ ਤੇ ਹੋਰ ਬਹੁਤ ਜਣੇ ਸੀਗੇ, ਸੁਖਚੈਨ ਸਿੰਘ, ਭਾਗ ਸਿੰਘ। ਇਹ ਬੰਦਿਆਂ ਨੇ ਇੱਥੇ ਆਣ ਕੇ ਦਰਖਤ ਵੱਢੇ ਆ। ਦਰਖਤ ਵੱਢ ਕੇ ਇਕੱਠੇ ਕਰਕੇ ਟਰਾਲੀ ਚੱਲ ਕੇ ਲੱਦ ਗਏ ਆ। ਘਰ ਦੇ ਸਾਡੇ ਇੱਥੇ ਸੀਗੇ, ਬਲਜੀਤ ਕੌਰ ਮੇਰੀ ਆ ਘਰ ਵਾਲੀ ਖੜੀ ਆ। ਇਹਨਾਂ ਨੇ ਉਹਨਾਂ ਨੂੰ ਰੋਕਿਆ, ਉਹ ਉਹ ਨਹੀਂ ਰੁਕੇ। ਉਹ ਕਹਿੰਦੇ ਅਸੀਂ ਤਾਂ ਵੱਢਣੇ ਆ, ਏਦਾਂ ਵੱਢ ਕੇ ਲਿਜਾਣੇ ਆ, ਸਾਡਾ ਰਾਜ ਆ। ਅਸੀਂ ਇਹ ਬੇਨਤੀ ਕਰਦੇ ਆ ਵੀ ਰਾਜ bhagwant maan ਦਾ ਆਇਆ ਵਾ, ਅਸੀਂ ਕਹਿੰਦੇ ਬਹੁਤ ਵਧੀਆ ਵਾ, ਪਰ ਆ ਭਗਵੰਤ ਤੇ bhagwant maan ਦੇ ਰਾਜ ਦੇ ਵਿੱਚ ਇੱਥੇ ਗੁੰਡਾ ਅਨਸਰਾਂ ਨੇ ਆਹ ਦਿਨ ਦਿਹਾੜੇ ਇਹ ਰੁੱਖ ਵੱਢੇ ਆ। ਰੁੱਖ ਵੱਢਣੇ ਮੈਨੂੰ ਦੱਸ ਦਿਓ ਵੀ ਪਹਿਲਾਂ ਚੰਗੀ ਗੱਲ ਆ? ਕੋਈ ਚੰਗੀ ਗੱਲ ਨਹੀਂ।
ਜਿਸ ਤੋਂ ਬਾਅਦ ਜਿਨ੍ਹਾਂ ਨੌਜਵਾਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਗਈ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਪਲਸਤਰ ਕਰਨ ਸਮੇਂ ਮੁਸ਼ਕਿਲ ਆ ਰਹੀ ਸੀ, ਤਾਂ ਬੂਟੇ ਹੋਣ ਕਾਰਨ ਇਸ ਕਰਕੇ ਇਹ ਬੂਟੇ ਪੱਟ ਕੇ ਸ਼ਮਸ਼ਾਨ ਘਾਟ ਦੇ ਵਿੱਚ ਲਗਾ ਦਿੱਤੇ ਗਏ ਨੇ।
ਬਗੀਚਾ ਸਿੰਘ ਜੀ, ਇੱਕ ਤੁਹਾਡੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਇੱਕ ਕੰਪਲੇਂਟ ਆਈ ਆ ਸਾਡੇ ਕੋਲ ਕਿ ਤੁਸੀਂ ਗੁਰੂ ਘਰ ਦੇ ਬਾਹਰ ਜਿਹੜੇ ਬੂਟੇ ਲੱਗੇ ਸੀਗੇ ਉਹ ਵੱਢੇ ਹੈਗੇ ਆ, ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਆਏ, ਕੀ ਮਾਮਲਾ ਇਹ?
ਹਾਂਜੀ। ਹਾਂਜੀ। ਭਾਜੀ, ਬੂਟੇ ਵੱਢੇ ਨਹੀਂ। ਪਹਿਲੀ ਗੱਲ ਤਾਂ ਸਾਡੀ ਸੋਚ ਸੀ ਪਹਿਲਾਂ ਹੀ ਬੂਟੇ ਵੀ ਉੱਥੇ ਕੰਮ ਚਲਾਉਣਾ ਸੀ ਕੰਧ ਦਾ, ਕੰਧ ਪਲਾਸਟਰ ਕਰਨੀ ਸੀ। ਬਾਪੂ ਤਾਰਾ ਸਿੰਘ ਜੀ ਹੁਣਾਂ ਕਹਿੰਦੇ ਕਿ ਅਸੀਂ ਕੰਧ ਪਲਾਸਟਰ ਕਰਨੀ ਆ, ਵੀ ਕੰਧ ਪਲਾਸਟਰ ਦੱਸੋ ਕਿੱਦਾਂ ਹੋਣੀ ਆ, ਵੀ ਬੂਟੇ ਲਾਏ ਆ ਤੁਸੀਂ। ਉਹ ਬੂਟੇ ਹੁਣ ਲਾਏ ਸਾਨੂੰ ਨਹੀਂ ਪਤਾ ਕਿੱਦਾਂ ਲੱਗੇ, ਮਹਾਰਾਜ ਨੂੰ ਪਤਾ ਜਿੱਦਾਂ ਲੱਗ ਗਏ ਜੀ। ਜਦੋਂ ਅਸੀਂ ਦੇਖਿਆ, ਮਿਸਤਰੀਆਂ ਨੇ ਵੀ ਸਾਨੂੰ ਇਹ ਜਵਾਬ ਦਿੱਤਾ ਵੀ ਕੰਧ ਫੇਰ ਪਲਾਸਟਰ ਹੋਣੀ ਆ, ਪਹਿਲਾਂ ਤੁਹਾਨੂੰ ਬੂਟੇ ਪੱਟਣੇ ਪੈਣੇ ਆ। ਫਿਰ ਅਸੀਂ ਸਾਰੇ ਪਰਿਵਾਰ ਨੇ ਵਿਚਾਰ ਕੀਤੀ ਆ ਵੀ ਜੇ ਬੂਟੇ ਪੱਟਣੇ ਪੈਣੇ ਆ, ਬੂਟੇ ਆਪਾਂ ਵੱਢਣੇ ਨੇਗੇ। ਲੋਕ ਵੀਡੀਓ 'ਚ ਕਹਿੰਦੇ ਬੂਟੇ ਵੱਢ ਦਿੱਤੇ ਇਹਨਾਂ ਨੇ ਧੱਕੇ ਨਾਲ। ਅਸੀਂ ਬੂਟੇ ਵੱਢੇ ਨੇਗੇ ਜੀ। ਮਹਾਰਾਜ ਅੱਗੇ ਗੁਰੂ ਘਰ ਜਾ ਕੇ ਅਰਦਾਸ ਕਰਕੇ, ਗੁਰੂ ਘਰ ਦੀ ਤਾਬਿਆ 'ਚ ਜਾ ਕੇ ਅਰਦਾਸ ਕਰਕੇ ਬੂਟੇ ਪੱਟ ਕੇ ਅਸੀਂ ਦੂਜੇ ਗੁਰੂ ਘਰ, ਜਿਹੜਾ ਸਾਨੂੰ ਮਹਾਰਾਜ ਦੱਸਿਆ ਕਿ ਸ਼ਮਸ਼ਾਨ ਘਾਟ ਵੀ ਇੱਕ ਗੁਰੂ ਘਰ ਆ, ਅਸੀਂ ਇੱਥੇ ਅੱਗੇ ਵੀ ਇਸ ਮੁੰਡੇ ਸਾਰੇ ਕੰਮ ਕਰ ਰਹੇ ਆ। ਤੁਸੀਂ ਦੇਖ ਸਕਦੇ ਆ ਮੌਕਾ ਗਰਾਊਂਡ ਦਾ ਦੇਖ ਸਕਦੇ ਆ, ਸ਼ਮਸ਼ਾਨ ਘਾਟ ਦਾ ਦੇਖ ਸਕਦੇ ਆ, ਪਿੰਡ ਦਾ ਦੇਖ ਸਕਦੇ ਆ। ਅਸੀਂ ਮੁੰਡੇ ਮੂਹਰੇ ਹੋ ਕੇ ਤੁਰੇ ਆ, ਆਪਦੇ ਪਿੰਡ ਨੂੰ ਇੱਕ ਬਹੁਤ ਵੱਖਰਾ ਜਿਹਾ ਦੇਖਣਾ ਚਾਹੁੰਦੇ ਆ। ਉਹਦੇ ਲਈ ਪਿੰਡ ਦੀ ਸਾਨੂੰ ਸਪੋਰਟ ਚਾਹੀਦੀ, ਪਰ ਪਿੰਡ ਦੇ ਸਾਡੀਆਂ ਲੱਤਾਂ ਖਿੱਚਣ ਡਏ ਆ। ਦੱਸੋ, ਤੁਸੀਂ ਦੱਸ ਦਿਓ, ਤੁਸੀਂ ਪ੍ਰਸ਼ਾਸਨ ਆ, ਜੇ ਕੰਮ ਗਲਤ ਕੀਤਾ ਸੀ, ਅਸੀਂ ਸੀਐਮ ਸਾਹਿਬ bhagwant maan ਸਾਹਿਬ ਜੀ ਨੂੰ ਵੀ ਅਪੀਲ ਕਰਦੇ ਆ, ਅਸੀਂ ਤੁਹਾਡੇ ਮੈਂਬਰ ਆ, ਜੇ ਅਸੀਂ ਗਲਤ ਕੀਤਾ ਤੁਸੀਂ ਸਾਡੇ ਤੇ ਕਾਰਵਾਈ ਕਰਾ ਦਿਓ। ਸਾਡਾ ਮੌਕਾ ਜ਼ਰੂਰ ਦੇਖੇ ਪ੍ਰਸ਼ਾਸਨ ਆ ਕੇ ਪਿੰਡ ਦਾ, ਸਾਰੇ ਪਿੰਡ ਦਾ ਸਾ- ਪ੍ਰਸ਼ਾਸਨ ਕੋਈ ਵੀ ਕਿਤੇ ਵੀ ਗੱਲ ਪਹੁੰਚਦੀ ਹੈ punjab 'ਚ, ਇੰਡੀਆ 'ਚ, ਵਰਲਡ 'ਚ, ਪ੍ਰਸ਼ਾਸਨ ਨੂੰ ਬੇਨਤੀ ਹੈ ਇੱਕ ਵਾਰੀ ਪਿੰਡ ਆ ਕੇ ਮੌਕਾ ਜ਼ਰੂਰ ਦੇਖ ਜੋ, ਸਾਡੇ ਆ ਕੇ ਦਿਲਾਂ ਦੀਆਂ ਪੁੱਛ ਜੋ, ਸਾਡੇ ਪਿੰਡ ਦੇ ਕੰਮਕਾਰ 'ਚ ਦੇਖ ਜੋ ਕਿੱਦਾਂ ਹੋਣ ਡੇ। ਸਾਡੇ ਅਸੀਂ ਏਡੀ ਮਾੜੀ ਕਿਸਮਤ ਵਾਲੇ ਆ, ਸਾਡੇ ਪਿੰਡ ਦੇ ਬਲਨੋ ਦਾ ਨਗਰ ਸਾਡੇ ਤੋਂ ਗੁਰੂ ਘਰ ਦਾ ਬਿੱਲ ਨਹੀਂ ਤਰਦਾ। ਅਸੀਂ ਸਾਰੇ ਕਰੋੜਾਂ 'ਚ ਖੇਡਣ ਵਾਲੇ ਬੰਦੇ ਆ। ਜਦੋਂ ਗੁਰੂ ਘਰ ਦਾ ਬਿੱਲ ਤਾਰਨ ਦੀ ਵਾਰੀ ਆ ਜਾਂਦੀ ਆ, ਉਦੋਂ ਕਹਿ ਦਿੰਦੇ ਕਮੇਟੀ ਦੇਖੂ। ਕਮੇਟੀ ਕਿੱਥੋਂ ਦੇਖੂ ਜੀ, ਤੁਸੀਂ ਦੱਸ ਦਿਓ।
ਖੈਰ, ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਹਨਾਂ ਦੋਨਾਂ ਧਿਰਾਂ ਦਾ ਇਹ ਮਸਲਾ ਕਿਵੇਂ ਹੱਲ ਕੀਤਾ ਜਾਵੇਗਾ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੇ ਨਾਲ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।